ਸਰਦਾਰ ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਸਰਕਾਰ ਦੀ ਘਟੀਆ ਬਦਲਾਖੋਰੀ ਨੀਤੀ ਦਾ ਸ਼ਿਕਾਰ ਸੀ ਕਿ ਅਦਾਲਤ ਵਿੱਚ ਜਿਹੜੀਆਂ ਬਾਹਰ ਫੜਾਂ ਮਾਰਦੇ ਆ ਨਾ, ਇੱਕ ਵੀ ਉੱਥੇ ਜ਼ਿਕਰ ਇਹਨਾਂ ਨੇ ਕਿਤੇ ਨਹੀਂ ਕੀਤਾ, ਨਾ ਹਜ਼ਾਰ ਏਕੜ ਜ਼ਮੀਨ ਦਾ, ਨਾ ਕੰਪਨੀਆਂ ਦਾ, ਨਾ ਕੋਈ ਹੋਰ ਗੱਲ ਕੀਤੀ ਹੈ ਕਿ ਇਹ ਡਰਾਮਾ ਕਰ ਰਹੀ ਹੈ ਸਰਕਾਰ। ਇਹ ਸਰਕਾਰ ਨੂੰ ਇਸ ਕਿੱਲ ਦੀ ਕੀਮਤ ਬਹੁਤ ਵੱਡੀ ਚੁਕਾਉਣੀ ਪਊਗੀ। ਡੇਰਾ ਮੁਖੀ ਬਿਆਸ ਵਾਲਿਆਂ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਪ੍ਰੈਸ ਨੂੰ ਗੱਲ ਕਹੀ ਹੈ ਨਾ ਕਿ ਮਜੀਠੀਆ ਮੇਰਾ ਦੋਸਤ ਹੈ ਤੇ ਰਿਸ਼ਤੇਦਾਰ ਹੈ, ਮੈਂ ਮਿਲਦਾ ਮਿਲਦਾ ਰਹੂੰਗਾ ਤੇ ਮਿਲਦਾ ਸੀਗਾ। ਕਿ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਡੇਰਾ ਤੇ ਉਹਦਾ ਮੁਖੀ ਜਦ ਇਹ ਗੱਲ ਕਹਿੰਦਾ ਹੈਗਾ ਕਿ ਸਰਕਾਰ ਦਾ ਸੱਚ ਕਿੱਥੇ ਖੜਾ, ਐਕਸਪੋਜ਼ ਕਰਤੀ ਗਵਰਨਮੈਂਟ ਉਹਨਾਂ ਨੇ। ਤੇ ਉਹਨਾਂ ਨੇ ਕਿਹਾ ਡਰੱਗ ਬਾਰੇ, ਡਰੱਗ ਦੇ ਬਾਰੇ ਕੋਈ ਡਰੱਗ ਮਨੀ ਬਾਰੇ ਕੋਈ ਰਿਕਵਰੀ ਨਹੀਂ ਹੋਈ, ਬੇਸਲੈਸ ਐਂਡ ਅਨਫਾਊਂਡਡ ਕੇਸ ਹੈ।
ਸਰ, आज ਜੋ ਰਾਹਤ ਮਿਲੀ ਬਿਕਰਮ ਮਜੀਠੀਆ ਜੀ ਕੋ, ਬਿਕਰਮ ਮਜੀਠੀਆ ਨੂੰ ਜਿਹੜੀ ਬੇਲ ਮਿਲੀ ਹੈ ਜੀ, ਇਸ ਤੇ ਤੁਹਾਡਾ ਕੀ ਰਿਐਕਸ਼ਨ ਹੈ ਜੀ?
ਸਰ, ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬੀ ਚ।
ਦੇਖੋ, ਮੈਂ ਸਮਝਦਾ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਦੀ ਜਿੱਤ ਹੋਈ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਸਰਕਾਰ ਦੀ ਘਟੀਆ ਬਦਲਾਖੋਰੀ ਨੀਤੀ ਦਾ ਸ਼ਿਕਾਰ ਸੀ। ਇਨਸਾਫ ਮਿਲਿਆ ਹੈ, ਬੇਲ ਮਿਲੀ ਹੈ। ਤੇ ਵੱਡੀ ਗੱਲ ਜਿਹੜੀ ਇਹ ਹੈ ਜੋ ਉੱਥੇ ਹਾਜ਼ਰ ਲੋਕਾਂ ਨੇ ਦੱਸੀ ਕਿ ਅਦਾਲਤ ਵਿੱਚ ਜਿਹੜੀਆਂ ਬਾਹਰ ਫੜਾਂ ਮਾਰਦੇ ਆ ਨਾ, ਇੱਕ ਵੀ ਉੱਥੇ ਜ਼ਿਕਰ ਇਹਨਾਂ ਨੇ ਕਿਤੇ ਨਹੀਂ ਕੀਤਾ, ਨਾ ਹਜ਼ਾਰ ਏਕੜ ਜ਼ਮੀਨ ਦਾ, ਨਾ ਕੰਪਨੀਆਂ ਦਾ, ਨਾ ਕੋਈ ਹੋਰ ਗੱਲ ਕੀਤੀ ਹੈ। ਸੋ ਇਹ ਅੱਜ ਝੂਠ ਦਾ ਪਲੰਦਾ ਨੰਗਾ ਹੋ ਗਿਆ ਕਿ ਇਹ ਡਰਾਮਾ ਕਰ ਰਹੀ ਹੈ ਸਰਕਾਰ। ਤੇ ਸਰਕਾਰ ਨੂੰ ਇਸ ਕਿੱਲ ਦੀ ਕੀਮਤ ਬਹੁਤ ਵੱਡੀ ਚੁਕਾਉਣੀ ਪਊਗੀ, ਕਿਉਂਕਿ ਜਿਹੜਾ ਝੂਠ ਆ ਨਾ ਜੀ, ਇਹ ਪਾਣੀ ਦੇ ਬੁਲਬੁਲੇ ਵਰਗਾ ਹੁੰਦਾ, ਫਟਦਾ ਵੀ ਬਣਦਾ ਵੀ ਮਿੰਟ 'ਚ ਤੇ ਫਟਦਾ ਵੀ ਮਿੰਟਾਂ 'ਚ ਹੀ, ਸਕਿੰਟਾਂ 'ਚ।
ਅੱਛਾ ਸਰ, ਕੀ ਲੱਗਦਾ ਅੱਜ ਡੇਰਾ ਮੁਖੀ ਜਿਹੜੇ ਬਿਆਸ ਨੇ, ਉਹਨਾਂ ਨੇ ਮੁਲਾਕਾਤ ਵੀ ਕੀਤੀ, ਉਸ ਤੋਂ ਬਾਅਦ ਜਿਹੜੀ ਰਾਹਤ ਮਿਲ ਜਾਣੀ?
ਦੇਖੋ, ਮੈਂ ਸਮਝਦਾ ਕਿ ਜਿਹੜੀ ਡੇਰਾ ਮੁਖੀ ਬਿਆਸ ਵਾਲਿਆਂ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਪ੍ਰੈਸ ਨੂੰ ਗੱਲ ਕਹੀ ਆ ਨਾ ਕਿ ਮਜੀਠੀਆ ਮੇਰਾ ਦੋਸਤ ਆ ਤੇ ਰਿਸ਼ਤੇਦਾਰ ਆ, ਮੈਂ ਮਿਲਦਾ ਮਿਲਦਾ ਰਹੂੰਗਾ ਤੇ ਮਿਲਦਾ ਸੀਗਾ। ਤੇ ਨਾਲ ਉਹਨਾਂ ਨੇ ਕਿਹਾ ਕਿ ਇਹ ਝੂਠੇ ਕੇਸ ਨੇ, ਰਾਜਨੀਤਿਕ ਸੋਚ ਦਾ ਨਤੀਜਾ ਨੇ। ਇਹ ਗੱਲ ਬਹੁਤ ਵੱਡੀ ਇੱਕ ਸਰਕਾਰ ਤੇ ਚਪੇੜ ਹੈ, ਕਿਉਂਕਿ ਉਹ ਡੇਰਾ ਮੇਰੇ ਆਪਣੇ ਗਿਆਨ ਦੇ ਮੁਤਾਬਕ ਅੱਜ ਤੱਕ ਉਹਨਾਂ ਨੇ ਕਈ, ਮੇਰਾ ਖਿਆਲ ਸ਼ਾਇਦ ਪਹਿਲੀ ਵਾਰੀ ਹੋਊਗਾ ਡੇਰੇ ਦੇ ਮੁਖੀ ਨੇ ਰਾਜਸੀ ਮਾਮਲੇ ਤੇ ਆਪਣੇ ਵਿਚਾਰ ਰੱਖੇ ਨੇ। ਤੇ ਇਹ ਸਰਕਾਰ ਨੂੰ ਹੁਣ ਸੋਚਣਾ ਪਊਗਾ ਕਿ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਉਹ ਡੇਰਾ ਤੇ ਉਹਦਾ ਮੁਖੀ ਜਦ ਇਹ ਗੱਲ ਕਹਿੰਦਾ ਹੈਗਾ ਕਿ ਸਰਕਾਰ ਦਾ ਸੱਚ ਕਿੱਥੇ ਖੜਾ, ਐਕਸਪੋਜ਼ ਕਰਤੀ ਗਵਰਨਮੈਂਟ ਉਹਨਾਂ ਨੇ।
ਪਰ ਕੈਬਨਿਟ ਮੰਤਰੀ ਕਹਿੰਦੇ ਜੀ ਉਹਨਾਂ ਕੋਲੇ ਪੁਖਤਾ ਸਬੂਤ ਨੇ, ਕਹਿੰਦੇ ਕਿ ਅਹ, ਜਿਹੜੇ ਨੇ ਇਲਜ਼ਾਮ।
ਕਹਿੰਦੇ ਜ਼ਮਾਨਤ ਮਿਲਣਾ ਬਰੀ ਨਹੀਂ ਹੋ ਜਾਂਦਾ।
ਨਹੀਂ, ਉਹਨਾਂ ਨੂੰ ਰੱਖੇ ਕਾਹਦੇ ਲਈ ਹੋਏ ਸਬੂਤ ਪੁੱਛੋ, ਦੱਸੋ ਰੱਖੇ ਕਾਹਦੇ ਲਈ ਹੋਏ ਆ? ਉਹ ਤਾਂ ਜੀ ਮੈਂ ਇੱਕ ਗੱਲ ਕਹਿਣਾ ਹੈਗਾ, ਵਿਚਾਰੇ ਦਿਹਾੜੀਦਾਰ ਨੇ, ਕਿਉਂਕਿ ਕੇਜਰੀਵਾਲ ਜੀ ਜੇ ਬਿਕਰਮ ਮਜੀਠੀਆ ਤੇ ਡਰੱਗ ਦਾ ਕੇਸ ਸੱਚਾ ਸੀ ਤਾਂ ਬਿਕਰਮ ਕੇਜਰੀਵਾਲ ਨੇ ਐਫੀਡੇਵਿਟ ਦੇ ਕੇ ਮਾਫੀ ਕਿਉਂ ਮੰਗੀ? ਤੇ ਅੱਜ ਤੱਕ ਕੇਜਰੀਵਾਲ ਨੇ ਕਿਤੇ ਕਿਹਾ ਕਿ ਮੈਂ ਐਫੀਡੇਵਿਟ ਗਲਤ ਦਿੱਤਾ?
ਕਿਹਾ। ਫਿਰ ਇਹ ਗੱਲ ਸਾਬਤ ਹੋ ਗਈ ਨਾ ਕਿ ਜਿਹੜੀ ਪਾਰਟੀ ਦਾ ਕਰਤਾ ਧਰਤਾ ਹੈਗਾ, ਉਹ ਆਪਣੇ ਗੁਨਾਹ ਦੀ ਮਾਫੀ ਮੰਗਦਾ ਕਿ ਜੋ ਮੈਂ ਬਿਕਰਮ ਮਜੀਠੀਆ ਤੇ ਡਰੱਗ ਦੇ ਇਲਜ਼ਾਮ ਲਾਏ ਸੀ ਝੂਠੇ ਸੀ, ਸਾਡੇ ਕੋਲ ਕੋਈ ਸਬੂਤ ਨਹੀਂ ਸੀ, ਬੇਬੁਨਿਆਦ ਸੀਗੇ। ਤੇ ਦੂਸਰੀ ਗੱਲ, ਪਹਿਲਾ ਕੇਸ ਆ ਮੇਰਾ ਖਿਆਲ ਮੇਰੀ ਜ਼ਿੰਦਗੀ ਵਿੱਚ ਜਿਹਦੇ ਚ ਸਾਢੇ ਚਾਰ ਸਾਲ ਵਿੱਚ ਪੁਲਿਸ ਕੋਲੋਂ ਡਰੱਗ ਕੇਸ ਚਲਾਨ ਨਹੀਂ ਪੇਸ਼ ਕੀਤਾ ਜਾ ਸਕਿਆ। ਸਾਢੇ ਚਾਰ ਸਾਲ ਵਿੱਚ ਚਲਾਨ ਨਹੀਂ ਪੇਸ਼ ਹੋਇਆ। ਤੁਸੀਂ ਅੰਦਾਜ਼ਾ ਲਾ ਲਓ ਕਿ ਆ ਜਿਹੜੀਆਂ ਜੁੱਤੀਆਂ ਹਾਈ ਕੋਰਟ ਨੇ ਭਿਉਂ ਕੇ ਮਾਰੀਆਂ ਨੇ ਜੀ ਬੇਲ ਐਪਲੀਕੇਸ਼ਨ 'ਚ ਮਜੀਠੀਆ ਵਾਲੀ 'ਚ, ਉਹ ਇਸ ਗੱਲ ਦਾ ਸਬੂਤ ਹੈ। ਦੋ ਗਵਾਹਾਂ ਬਾਰੇ ਉਹਨਾਂ ਨੇ ਕਹਿਤਾ ਕਿ ਜਿਹੜੇ ਬਿਆਨ ਇਹਨਾਂ ਨੇ ਲਿਖੇ ਨੇ ਉਹ ਬੰਦੇ ਨੇ ਜਿਨ੍ਹਾਂ ਨੇ ਕਈ ਵਾਰ ਬਿਆਨ ਬਦਲੇ ਤੇ ਕਈ ਵਾਰ ਬਿਆਨ ਦਿੱਤੇ ਸਿਰਫ ਆਪਣੀ ਸਿਕਿਉਰਿਟੀ ਲੈਣ ਲਈ, ਉਹਨਾਂ ਦੇ ਬਿਆਨ ਦੀ ਕੋਈ ਵੈਲਿਊ ਨਹੀਂ। ਤੇ ਉਹਨਾਂ ਨੇ ਕਿਹਾ ਡਰੱਗ ਬਾਰੇ, ਡਰੱਗ ਦੇ ਬਾਰੇ ਕੋਈ ਡਰੱਗ ਮਨੀ ਬਾਰੇ ਕੋਈ ਰਿਕਵਰੀ ਨਹੀਂ ਹੋਈ, ਬੇਸਲੈਸ ਐਂਡ ਅਨਫਾਊਂਡਡ ਕੇਸ ਹੈ। ਹੁਣ ਦੱਸੋ ਸਰਕਾਰ ਕਿੱਥੇ ਖੜੀ ਹੈ?
ਅੱਗੇ ਸਰ ਰਣਨੀਤੀ ਕੀ ਹੈ?
ਰਣਨੀਤੀ ਹੈ ਸ਼ਾਹ ਮੁਹੰਮਦ ਅੰਤ ਨੂੰ ਸੋਈ ਹੋਊਗਾ ਜੋ ਕਰੂਗਾ ਖਾਲਸਾ ਪੰਥ ਵੀ ਹੈ, ਜੋ ਅਕਾਲੀ ਦਲ ਪੰਜਾਬ ਦੀ ਸੇਵਾ ਕਰਦਾ ਹੈ ਪੰਜਾਬ ਦੀ ਸੇਵਾ ਕਰੂਗਾ ਠੋਕ ਵਜਾ ਕੇ।